ਸਾਰੇ ਮੇਰੀ ਰਿਕੁਐਸਟ ਹੈ ਐਸ ਮੇਰੇ ਜਿਹੜੇ ਐਕਟਰਸ ਨੇ ਥੀਏਟਰ ਐਕਟਰਸ ਨੇ ਸਟਾਰਸ ਨੇ ਇਹਨਾਂ ਵਾਸਤੇ ਤਾਲੀਆਂ ਦਿੱਤੀਆਂ ਜਾਂ ਕਿਉਂਕਿ ਇਹ ਬਹੁਤ ਮਿਹਨਤ ਕਰ ਰਹੇ ਨੇ ਤੇ ਮੈਂ ਹਰ ਆਪਣੀ ਪ੍ਰੈਸ ਕਾਨਫਰੰਸ ਵਿੱਚ ਇੱਕ ਹੀ ਗੱਲ ਕਰ ਰਿਹਾ ਕਿ ਦੇ ਆਰ ਦਾ ਡਿਸਰਵਿੰਗ ਕੈਂਡੀਡੇਟਸ ਮੈਂ ਨਹੀਂ ਕਹਿ ਰਿਹਾ ਕਿ ਬਾਕੀ ਜਿਹੜੇ ਨੇ ਉਹ ਸਾਡੇ ਐਕਟਰ ਨਹੀਂ ਜਾਂ ਜਿਹੜੇ ਉਹਨਾਂ ਨੇ ਮਿਹਨਤ ਨਹੀਂ ਕੀਤੀ ਪਰ ਇਹਨਾਂ ਦੀ ਮਿਹਨਤ ਅਲੱਗ ਹੈ ਦ ਜਿਸ ਤਰ੍ਹਾਂ ਇਹ ਮਿਹਨਤ ਕਰ ਰਹੇ ਨੇ ਤੇ ਇਹਨਾਂ ਨੇ ਹਮੇਸ਼ਾ ਇੱਕ ਇੱਕ ਬੱਚਾ ਹੁੰਦਾ ਹੈ ਜਿਹੜਾ ਬੜਾ ਪੜ ਕੇ ਆ ਠੀਕ ਹੈ ਦੋਨਾਂ ਦੇ ਨੰਬਰ 90 ਆਏ ਪਰ ਇੱਕ ਬੱਚਾ ਜਿਹੜਾ ਜਿਹਦੇ ਕੋਲ ਰਿਸੋਰਸਸ ਘੱਟ ਸਨ ਜਿਹੜਾ ਸ਼ਾਇਦ ਅਸੀਂ ਪੁਕਾਨੀਆਂ 'ਚ ਵੀ ਸੁਣਦੇ ਸੀ ਅਸੀਂ ਕਿਤਾਬਾਂ 'ਚ ਵੀ ਪੜ੍ਹਦੇ ਸੀ ਕਿ ਇੱਕ ਬੰਦਾ ਬੜਾ ਦੂਰ ਪਿੰਡ 'ਚ ਰਹਿਣਾ ਉਹਨੇ ਪਤਾ ਨਹੀਂ ਕਿੰਨੇ ਕਿਲੋਮੀਟਰ ਪੈਦਲ ਚੱਲਣਾ ਫਿਰ ਨਦੀ ਤੈਰਨੀ ਫਿਰ ਸਕੂਲ ਪਹੁੰਚਣਾ ਸੀ ਇਹ ਪੁਰਾਣੀਆਂ ਧਾਣੀਆਂ ਸੁਣੀਆਂ ਨੇ ਐਕਚੁਅਲੀ ਅੱਜ ਦੇ ਜਮਾਨੇ 'ਚ ਵੀ ਇਹਨਾਂ ਦਾ ਸਫ਼ਰ ਉਸ ਤਰ੍ਹਾਂ ਹੈ ਮੈਂ ਆਪਣੀ ਅੱਖੀ ਦੇਖਿਆ ਮੈਂ ਆਪਣੀ ਅੱਖੀ ਐਕਸਪੀਰੀਅੰਸ ਕੀਤਾ ਹੈ ਜਿਵੇਂ ਇੱਕ ਬੱਚਾ ਘਰੋਂ ਨਿਕਲਿਆ 5 ਕਿਲੋਮੀਟਰ ਚੱਲਿਆ ਫਿਰ ਉਹਨੇ ਨਦੀ 'ਚ ਗਿਆ ਨਦੀ 'ਚ ਤੈਰ ਕੇ ਸਕੂਲ ਪਹੁੰਚਿਆ ਐਕਚੁਅਲੀ ਇਹ ਸਾਰੇ ਐਕਟਰਾਂ ਦਾ ਸਫਰ ਇਸ ਤੋਂ ਘੱਟ ਨਹੀਂ ਹੈ ਪਲੀਜ਼ ਇੱਕ ਵਾਰੀ ਦੁਬਾਰਾ ਜ਼ੋਰਦਾਰ ਤਾੜੀਆਂ ਫਾਰ ਮਾਈ ਸਟਾਰ ਕਾਸਟ ਆਫ ਲੱਕੜ ਭੱਗੇ ਸੋ ਜਿਵੇਂ ਆਪਣਾ ਗੱਲ ਕਰਨੇ ਆਸੀ ਕਿ ਟਾਈਮ ਇਜ਼ ਚੇਂਜਿੰਗ ਨਾਓ ਐ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਸਟੋਰੀਜ਼ ਫ্রম ਪੰਜਾਬ ਫਾਰ ਦ ਵਰਲਡ ਸੋ ਐ ਗਲ ਹੁੰਦੇ ਇਹ ਇਟਸ ਜਸਟ ਮੈਟਰ ਆਫ ਟਾਈਮ ਮੇਬੀ 6 ਮੰਥਸ 8 ਮੰਥਸ অর 12 ਮੰਥਸ ਪੰਜਾਬ ਵਰਲਡ ਦੇ ਨਕਸ਼ੇ ਤੇ ਆਏਗਾ ਹੀ ਆਏਗਾ ਹੁਣ ਆਏਗਾ ਹੀ ਆਏਗਾ ਤੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਸਾਡਾ ਮੀਡੀਆ ਸਾਡੀਆਂ ਫਿਲਮਾਂ ਜੋ ਸੀ ਅੱਗੇ ਬਣਾ ਰਿਹਾ ਉਹ ਇਹ ਐਕਟਰਾਂ ਦੇ ਨਾਲ ਸੋ ਇਹ ਇਸ ਗੱਲ ਦਾ ਬਹੁਤ ਵੱਡਾ ਮਤਲਬ ਹੈ ਸਟੋਰੀਜ਼ ਫ্রম ਪੰਜਾਬ ਫॉर द वर्ल्ड ਪੰਜਾਬ ਦੀ ਸਾਡੀ ਜਿਹੜੀ ਸੰਸਕ੍ਰਿਤੀ ਹੈ ਪੰਜਾਬ ਦੀ ਸਾਡਾ ਜਿਹੜਾ ਕਲਚਰ ਹੈ ਜਿਹੜੀ ਪੰਜਾਬ ਦਾ ਸਾਡਾ ਇਤਿਹਾਸ ਹੈ ਐ ਦਬ ਗਿਆ ਲੁਕ ਗਿਆ ਕਿਤਾਬਾਂ ਚ ਵੀ ਹੈ ਫਿਰ ਵੀ ਨਹੀਂ ਅਸੀਂ ਪੜ ਪਾ ਰਹੇ ਇੰਟਰਨੈਟ ਤੇ ਹੈ ਫਿਰ ਵੀ ਸਾਨੂੰ ਸਮਝ ਨਹੀਂ ਆ ਰਿਹਾ ਬਿਕੋਜ਼ ਇਹਨੂੰ ਰਾਈਟ ਤਰੀਕੇ ਨਾਲ ਸਟੋਰੀ ਟੈਲਿੰਗ ਦੇ ਫਾਰਮ ਵਿੱਚ ਦੱਸਣਾ ਬਹੁਤ ਜ਼ਰੂਰੀ ਹੈ ਉਹ ਅਸੀਂ ਹੁਣੇ ਸ਼ੁਰੂ ਕਰਤਾ ਹੈ ਅਸੀਂ ਪਹਿਲੇ ਵੀ ਕਈ ਲੋਕਾਂ ਨੇ ਟਰਾਈ ਕੀਤਾ ਬਹੁਤ ਅੱਛਾ ਟਰਾਈ ਕੀਤਾ ਬੜੇ ਸਾਰੇ ਸੈਂਪਲਸ ਹੋਏ ਨੇ ਬਹੁਤ ਸਾਰੀਆਂ ਫਿਲਮਾਂ ਹੋਈਆਂ ਨੇ ਜਿਹੜੀਆਂ ਕਾਮਯਾਬੀ ਹੋਈਆਂ ਨੇ ਬਟ ਹੁਣ ਉਹ ਹੁਣ ਅਸੀਂ ਇਸ ਨੂੰ ਵਰਲਡ ਲੈਵਲ ਤੇ ਲੈ ਕੇ ਜਾ ਰਹੇ ਹਾਂ ਅੱਜ ਫੋਰਚਨਟਲੀ ਮੇਰੀ ਡਾਟਰ ਵੀ ਮੇਰੇ ਨਾਲ ਆਈ ਹੈ ਮੇਰੀ ਡਾਟਰ ਛੋਟੇ ਹੁੰਦੇ ਮੈਨੂੰ ਕਹਿੰਦੀ ਹੁੰਦੀ ਸੀ ਕਿ ਐਂਜੀ ਉਹ ਉਹਨੇ ਮੈਨੂੰ ਇੱਕ ਦਿਨ ਕਿਹਾ ਕਿ ਪਾਪਾ ਅਗਰ ਅਰਥ ਤੇ ਅਟੈਕ ਹੋ ਜਾਏਗਾ ਤੇ ਸਾਨੂੰ ਕੌਣ ਬਚਾਏਗਾ ਮੈਂ ਕਿਹਾ ਸਾਡੇ ਕੋਲ ਬਹੁਤ ਕੁਝ ਹੈ ਰੱਬ ਹੈ ਕਹਿੰਦੀ ਨਹੀਂ ਨਹੀਂ ਅਮਰੀਕਾ ਬਚਾਏਗਾ ਮੈਂ ਕਿਹਾ ਕਿਉਂ ਕਹਿੰਦੀ ਅਮਰੀਕਾ ਕੋਲ ਅਵੈਂਜਰਸ ਨੇ ਅਮਰੀਕਾ ਕੋਲ ਬੈਟਮੈਨ ਹੈ ਅਮਰੀਕਾ ਕੋਲ ਸੁਪਰਮੈਨ ਹੈ ਸਾਡੇ ਕੋਲ ਕੀ ਹੈ ਸੋ ਤੁਸੀਂ ਇਹ ਦੇਖੋ ਕਿ ਜਿਹੜਾ ਬੱਚਾ ਅਮਰੀਕਾ ਨਹੀਂ ਗਿਆ ਪਰ ਉਹਦੇ ਦਿਮਾਗ ਦੇ ਉੱਤੇ ਨਾ ਵੱਡਾ ਇਨਫਲੂਐਂਸ ਹੈ ਉਹ ਫਿਲਮਾਂ ਦਾ ਸੋ ਦੈਟਸ ਵਾਈਮ ਸੇਇੰਗ ਕਿ ਹੁਣ ਪੰਜਾਬ ਵਰਲਡ ਦੇ ਨਕਸ਼ੇ ਤੇ ਆਏਗਾ ਤਾਂ ਕੋਈ ਰੋਕ ਨਹੀਂ ਸਕਦਾ ਅਸੀਂ ਪੰਜਾਬੀ ਫਿਲਮਾਂ ਬਣਾ ਰਿਹਾ ਪਰ ਉਹਨੂੰ ਕੋਈ ਦੇਖ ਹੀ ਨਹੀਂ ਰਿਹਾ ਸਾਡੇ ਪੰਜਾਬ ਤੋਂ ਇਲਾਵਾ ਬਾਹਰ ਨਹੀਂ ਟਰੈਵਲ ਕਰ ਪਾ ਰਹੀਆਂ ਅਸੀਂ ਅੱਜ ਕੋਰੀਅਨ ਸਿਨੇਮਾ ਦੀ ਗੱਲ ਕਰ ਰਹੇ ਹਾਂ ਕਿਉਂ ਬਿਕੋਜ਼ ਕੋਰੀਅਨ ਸਿਨੇਮਾ ਨੂੰ ਇੱਕ ਪਲੈਟਫਾਰਮ ਮਿਲਿਆ ਇਸ ਪਲੇਟਫਾਰਮ ਮਿਲੇਆ ਤੇ ਅਸੀਂ ਉਹ ਫਿਲਮਾਂ ਦੇਖੀਆਂ ਸਾਨੂੰ ਕੋਰੀਅਨ ਨਹੀਂ ਆਂਦੀ ਤੁਸੀਂ ਪਲੀਜ਼ ਆਪਣੇ ਘਰ ਚਾਤੀ ਮਾਰੋ ਤੁਹਾਡੇ ਸਾਰੇ ਬੱਚੇ ਕੋਰੀਅਨ ਦੇ ਸਲੈਂਡਸ ਯੂਜ਼ ਕਰਨ ਲੱਗ ਪਏ ਨੇ ਮੇਰੇ ਘਰ ਯੂਜ਼ ਹੋਣ ਲੱਗ ਗਏ ਨੇ ਇਹਨਾਂ ਦੇ ਘਰ ਯੂਜ਼ ਹੋਣ ਲੱਗ ਗਏ ਨੇ ਅਸੀਂ ਗੱਲਾਂ ਉਸ ਤਰ੍ਹਾਂ ਦੀਆਂ ਕਰਨ ਲੱਗ ਗਏ ਸੋ ਇਹ ਬਹੁਤ ਜ਼ਰੂਰੀ ਹੈ ਕਿ ਸਾਡੀ ਫਿਲਮਾਂ ਸਾਡਾ ਕਲਚਰ ਸਾਡੀ ਲੈਂਗੁਏਜ ਸਾਡੀ ਹਿਸਟਰੀ ਸਾਡੀ ਟੂ ਇਸ ਦੂਸਰੀ ਪਾਸੇ ਚਾਹ ਹਨ ਸੋ ਇਹਦਾ ਅਸੀਂ ਆਪਣੀ ਫਿਲਮਾਂ ਨੂੰ 10 11 ਡਿਫਰੈਂਟ ਲੈਂਗੁਏਜਸ ਇ ਡਬ ਕਰ ਰਿਹਾ ਤੁਸੀਂ ਪਲੀਜ਼ ਜਾ ਕੇ ਦੇਖੋ ਕੇਬਲ ਵੰਤੇ ਸੁੱਚਾ ਸੂਰਮਾ ਵਰਗੀਆਂ ਫਿਲਮਾਂ ਚਾਈਨੀਜ਼ ਵਿੱਚ ਚੱਲ ਰਹੀਆਂ ਨੇ ਇਸ ਟਾਈਮ ਰਸ਼ੀਅਨਸ ਚੱਲ ਰਹੀਆਂ ਨੇ ਸੋ ਜਦੋਂ ਕੋਈ ਚਾਈਨੀਜ਼ ਬੰਦਾ ਦੇਖੇਗਾ ਇਹ ਇਹਨੂੰ ਬਹੁਤ ਮਤਲਬ ਮੈਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਕਿ ਅਸੀਂ ਇਸ ਚੀਜ਼ ਨੂੰ ਐਕਸਪੈਰੀਮੈਂਟ ਕਰ ਸਕੀਏ ਕਰ ਕਰ ਰਹੇ ਆ ਪੀਓਸੀ ਕੀਤਾ ਹੈ ਇਸ ਨੂੰ ਪ੍ਰੂਫ ਆਫ ਕਨਸੈਪਟ ਕ੍ਰੀਏਟ ਕੀਤਾ ਪਰ ਇਸ ਗੱਲ ਦਾ ਦੁੱਖ ਵੀ ਹੈ ਜਿਵੇਂ ਹਰ ਸਾਇੰਟਿਸਟ ਨੂੰ ਇਨੀਸ਼ੀਅਲੀ ਆਪਣੀ ਜਿਹੜੇ ਉਹਨੇ ਜਿਹੜੀ ਚੀਜ਼ ਲੈ ਕੇ ਆਇਆ ਇਜ਼ਾਦ ਕੀਤੀ ਹੈ ਉਹਨੂੰ ਸਾਬਤ ਕਰਨ ਵਾਸਤੇ ਬੜਾ ਜ਼ੋਰ ਲਾਣਾ ਪੈਂਦਾ ਹੈ ਉਹ ਸਾਨੂੰ ਵੀ ਲਾਣਾ ਪੈ ਰਿਹਾ ਸਾਨੂੰ ਉਹ ਹੰਗਾਰਾ ਉਹ ਸਪੋਰਟ ਨਹੀਂ ਹੈ ਅਸੀਂ ਜੋ ਕੋਸ਼ਿਸ਼ ਕਰ ਰਹੇ ਆ ਕਰਨ ਦੀ ਉਹਦੇ ਵਾਸਤੇ ਵੀ ਨੀਡ ਯੂਰ ਸਪੋਰਟ ਵੀ ਨੀਡ ਮੀਡੀਆ ਸਪੋਰਟ ਸਾਨੂੰ ਮੀਡੀਆ ਦੀ ਸਪੋਰਟ ਪਹਿਲਾਂ ਵੀ ਮਿਲੀ ਹੈ ਪਰ ਹੋਰ ਚਾਹੀਦੀ ਹੈ ਸਾਨੂੰ ਮੀਡੀਆ ਦੀ ਸਪੋਰਟ ਤੁਹਾਨੂੰ ਇੰਡਸਟਰੀ ਦੀ ਸਪੋਰਟ ਚਾਹੀਦੀ ਹੈ ਤੁਹਾਨੂੰ ਇਸ ਸਵਤ ਲਈ ਕਿਉਂਕਿ ਐਟਲੀ ਵਾਰ ਚਾਈਨੈਸ ਜਾਰੀ ਇਨੀਸ਼ੀਏਟ ਹੈ ਇੰਗਲਿਸ਼ ਜਾ ਰਹੀ ਹੈ ਸਾਡਾ ਕਲਚਰ ਕਿੰਨਾ ਵੱਡਾ ਹੋ ਰਿਹਾ ਤੇ ਕਿੰਨੀਆਂ ਗੱਲਾਂ ਪਹੁੰਚ ਰਹੀਆਂ ਨੇ ਸੋ ਮੈਨੂੰ ਖੈਰਤ ਸਮਝਾਉਣ ਦੀ ਲੋੜ ਨਹੀਂ ਤੁਸੀਂ ਸਾਰੇ ਬਹੁਤ ਇੰਟੈਲੀਜੈਂਟ ਹੋ ਤੁਸੀਂ ਸਮਝਦੇ ਹੋ ਕਿ ਜਿਹਦਾ ਕਲਚਰ ਜਿੰਨਾ ਵੱਡਾ ਜਦੀ ਭਾਸ਼ਾ ਜਿੰਨੀ ਵੱਡੀ ਉਹਦਾ ਉਸ ਉਸ ਕਮਿਊਨਿਟੀ ਦਾ ਉਸ ਕੰਟਰੀ ਦਾ ਉਸ ਜਗ੍ਹਾ ਦਾ ਬਿਜ਼ਨਸ ਹੋਣਾ ਵੱਡਾ ਇਹ ਸਭ ਕੁਝ ਜੁੜਿਆ ਹੋਇਆ ਹੈ ਸਭ ਕੁਝ ਜੁੜਿਆ ਹੋਇਆ ਹੈ ਸੋ ਅੱਜ ਕਿਉਂ ਇੰਗਲਿਸ਼ 뮤직 ਇੰਨਾ ਮਾਰਕੀਟ ਹੋ ਰਿਹਾ ਇੰਡੀਆ ਦੇ ਵਿੱਚ ਬਿਕੋਜ਼ ਉਹਨਾਂ ਨੂੰ ਸਾਡੀ ਜਿਹੜੀ ਆਡੀਅנס ਹੈ ਸਾਡੀ ਜਿਹੜੀ ਜਿਹੜੇ ਅਸੀਂ ਕਸਟਮਰ ਬੇਸ ਹੈ ਸਾਡਾ ਇੰਨਾ ਵੱਡਾ ਉਹ ਚਾਹੀਦਾ ਉਹਨਾਂ ਨੂੰ ਇਸ ਕਰਕੇ ਉਹ ਸਾਡੇ ਕੋਲ ਇੱਥੇ ਆਂਦੇ ਨੇ ਮਾਰਕੀਟ ਕਰਦੇ ਨੇ ਕਿਉਂਕਿ ਦੇ ਵਾਂਟ ਟੂ ਸੇਲ देयर ਪ੍ਰੋਡਕਟਸ ਇਨ ਆਰ ਕੰਟਰੀ ਸੋ ਐਸ ਕਰਕੇ ਹਾਲੀਵੁੱਡ ਤੇ ਇੰਗਲਿਸ਼ 뮤직 ਤੇ ਬਾਹਰ ਦੀਆਂ ਚੀਜ਼ਾਂ ਇੰਡੀਆ 'ਚ ਇੰਨੇ ਵੱਡੇ ਲੈਵਲ ਤੇ ਮਾਰਕੀਟ ਹੋ ਰਹੀਆਂ ਨੇ ਤੇ ਸਾਡੇ ਘਰਾਂ 'ਚ ਪਹੁੰਚ ਰਹੀਆਂ ਨੇ ਸੋ ਬਿਕੋਜ਼ ਉਹਨਾਂ ਨੇ ਆਪਣਾ ਕਲਚਰ ਵੱਡਾ ਕਰਨਾ ਹੈ ਆਪਣੀਆਂ ਚੀਜ਼ਾਂ ਵੇਚਣੀਆਂ ਨੇ ਸੋ ਮੈਨੂੰ ਲੱਗਦਾ ਅਸੀਂ ਆਪਣੀ ਹਿਸਟਰੀ ਵੱਡੀ ਕਰੀਏ ਆਪਣੀਆਂ ਚੀਜ਼ਾਂ ਵੱਡੀਆਂ ਕਰੀਏ ਤੇ ਸਾਡਾ ਵੀ ਬਿਜ਼ਨਸ ਵੱਡਾ ਹੋਏਗਾ ਸਾਡੀਆਂ ਚੀਜ਼ਾਂ ਵੱਡੀਆਂ ਹੋਣਗੇ ਪੰਜਾਬ ਦੀ ਗਰੋਥ ਹੋਏਗੀ ਇੰਡੀਆ ਦੀ ਗਰੋਥ ਹੋਏਗੀ ਤਾਂ ਹੀ ਹੋਏਗੀ ਅਦਰਵਾਈਜ਼ ਅੱਜ ਤੁਸੀਂ ਦੇਖੋਗੇ ਅੱਜ ਸਾਰਾ ਸੋਸ਼ਲ ਮੀਡੀਆ ਕੌਣ ਕੰਟਰੋਲ ਕਰ ਰਿਹਾ ਅਸੀਂ ਤੇ ਨਹੀਂ ਕਰ ਰਹੇ ਬਾਹਰ ਦੇ ਲੋਕੀ ਕੰਟਰੋਲ ਕਰ ਰਹੇ ਨੇ ਬਾਹਰ ਦੀਆਂ ਕੰਪਨੀਆਂ ਕਰ ਰਹੇ ਨੇ ਨੇਪਾਲ ਦੇ ਵਿੱਚ ਕੀ ਹੋਇਆ ਅਸੀਂ ਸਾਰਿਆਂ ਨੇ ਦੇਖ ਲਿਆ ਇਹ ਕਿਵੇਂ ਇੱਕ ਸੋਸ਼ਲ ਮੀਡੀਆ ਨੇ ਪੂਰਾ ਸਿਸਟਮ ਹੀ ਬਦਲਤਾ ਹੈ ਸੋ ਇਹਨੂੰ ਤੁਹਾਨੂੰ ਸਾਰਿਆਂ ਨੂੰ ਇਹ ਗੱਲਾਂ ਜੁੜੀਆਂ ਹੋਈਆਂ ਨੇ ਅਸੀਂ ਇੰਜ ਨਹੀਂ ਕਰ ਰਹੇ ਰਿਸਰਚ ਬੇਸ ਗੱਲਾਂ ਨੇ ਅਸੀਂ ਰਿਸਰਚ ਹੈ ਮੇਰੇ ਕੋਲ ਡਾਟਾ ਹੈਗਾ ਉਹਦੇ ਬੇਸਿਸ ਤੇ ਸਾਰੀਆਂ ਗੱਲਾਂ ਹੋ ਰਹੀਆਂ ਨੇ ਸੋ ਮੈਂ ਖਰ ਜ਼ਿਆਦਾ ਟਾਈਮ ਨਹੀਂ ਲਾਂਗਾ ਲੱਕੜ ਬੱਗੇ ਤੇ ਹੀ ਗੱਲ ਕਰਾਂਗੇ ਸੋ ਇਹ ਐਕਟਰਾਂ ਦਾ ਬਹੁਤ ਮਿਹਨਤ ਹੈ ਇਹ ਕੋਈ ਵੀ ਨਵੇਂ ਐਕਟਰ ਨਹੀਂ ਹੈਗੇ ਇਹ 10 10 12 12 ਸਾਲ ਪੁਰਾਣੇ ਐਕਟਰ ਨੇ ਪਰ ਸਕਰੀਨ ਤੇ ਹੁਣ ਆ ਰਹੇ ਨੇ ਸੋ ਮੈਂ ਹੁਣ ਪਾਸ ਕਰਾਂਗਾ ਮੇਰੇ ਛੋਟੇ ਭਰਾ ਵੀ ਨੇ ਤੇ ਮੇਰੇ ਬਹੁਤ ਹੀ ਇਜ਼ ਅ ਬ੍ਰਿਲਿਅੰਟ ਐਕਟਰ ਗੁਰਪ੍ਰੀਤ ਰਤੋਲ ਇਹਨਾਂ ਨੇ ਸਾਡੇ ਨਾਲ ਸੁੱਚਾ ਸੂਰਮਾ ਵੀ ਕੀਤੀ ਸੀ ਤੇ ਹੁਣ ਲੱਕੜ ਪੱਗੇ ਕੀਤੀ ਇਸ ਤੋਂ ਬਾਅਦ ਇਹਨਾਂ ਦੀ ਇੱਕ ਹੋਰ ਫਿਲਮ ਆ ਰਹੀ ਹੈ ਤੇਰਾ ਦਿੱਤਾ ਕਰਜ਼ ਦਾਤਿਆ ਫਿਰ ਐਜ਼ ਅ ਮੇਨ ਲੀਡ ਇੱਕ ਹੋਰ ਫਿਲਮ ਸਾਡੇ ਨਾਲ ਕਰ ਰਹੇ ਨੇ ਹਲੇ ਅਨਟਾਈਟਲਡ ਹੈ ਤੁਸੀਂ ਜਲਦੀ ਦੇਖੋਗੇ ਤੇ ਮੈਂ ਪ੍ਰੋਮਿਸ ਕਰਨਾ ਤਾਂ ਸਾਰਿਆਂ ਨੂੰ ਕਿ ਆਉਣ ਵਾਲਾ ਪੰਜਾਬੀ ਸਿਨੇਮਾ